ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਵੀਰ ਜੀ? ਠੀਕ ਠਾਕ ਸਾਰੇ? ਮਸ਼ੀਨ ਚਲੀ ਗਈ ਵੱਢਣ, ਆਪਾਂ ਵੀ ਚੱਲੇ ਆਂ ਮਗਰ, ਦੇਖਦੇ ਆਂ ਜੀ ਆ ਕੇ ਕੀ ਬਣਦਾ। ਪਿੰਡ ਹੀ ਚੱਲਦੀ ਹੈ ਜੀ ਮਸ਼ੀਨ, ਕੱਢ ਲਿਆ ਆਪਾਂ ਬੁਲਟ ਤੇ ਚੱਲੇ ਆਂ ਲੈ ਕੇ, ਦੇਖਦੇ ਆਂ ਕੀ ਬਣਦਾ। ਕਰੋ ਜੀ ਚੈੱਕ, ਚੱਲੀ ਜਾਂਦੀ ਹੈ ਮਸ਼ੀਨ। ਚੱਲੀ ਜਾਂਦੀ ਹੈ ਜੀ ਮਸ਼ੀਨ। ਹੈਗੇ ਆ ਸਾਢੇ ਤਿੰਨ ਚਾਰ ਕਿੱਲੇ ਥਾਂ ਦੇ। ਇੱਕ ਮੱਥੇ ਵਾਲੇ ਗੇੜਿਆਂ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਬਾਈ। ਜਿਹੜੇ ਯਾਰ ਬੀਜਦੇ ਆ, ਜੇ ਉਹ ਕੋਈ ਵੀਡੀਓ ਦੇਖਦਾ ਮੇਰਾ ਬਾਈ, ਇੱਕ ਗੇੜਾ ਤੁਸੀਂ ਅਪ ਡਾਊਨ ਕੀਤਾ ਹੁੰਦਾ, ਜਿਹੜੀ ਪਕਾਵੀਂ makki ਆ ਉਹਦੇ ਬਾਈ ਤਿੰਨ ਗੇੜੇ ਅਪ ਡਾਊਨ ਕਰਿਆ ਕਰੋ। ਟਾਈਮ ਤਾਂ ਬਾਈ ਉਨਾ ਹੀ ਲੱਗਣਾ, ਨਾਲੇ ਤੁਹਾਡਾ ਟਰੈਕਟਰ ਸੌਖਾ ਜੇ ਆਪਾਂ ਬ੍ਰੇਕਾਂ ਮਾਰ ਮਾਰ ਮੋੜਦੇ ਹਾਂ ਅਤੇ ਕਿੱਥੇ ਆਪਾਂ ਆਰਾਮ ਨਾਲ ਘੁਮਾ ਕੇ ਲਾ ਸਕਦੇ ਹਾਂ। ਅਤੇ ਜੇ ਤਿੰਨ ਗੇੜੇ ਲੱਗੇ ਹੋਣ ਬਾਈ ਜਮਾਂ ਨਹੀਂ ਡਿੱਗਦੀ ਛੇਤੀ, ਕਿਉਂਕਿ ਮਸ਼ੀਨ ਤਿੰਨਾਂ ਗੇੜਿਆਂ ਤੋਂ ਘੱਟ ਨਹੀਂ ਮੁੜਦੀ। ਤਿੰਨ ਗੇੜੇ ਮੱਥੇ 'ਤੇ ਲੱਗਦੇ ਆ ਬਾਈ, four by four machine ਫੇਰ ਮੁੜਨ ਲੱਗਦੀ ਹੈ। ਜਿਹੜੀ ਟੂ ਵੀਲ ਉਹ ਮੁੜ ਜਾਂਦੀ ਹੈ ਦੋ ਗੇੜਿਆਂ 'ਚ, ਟੂ ਵੀਲ ਦੋ ਗੇੜਿਆਂ 'ਚ ਵੀ ਮੁੜ ਜਾਂਦੀ ਹੈ, ਫਿਰ ਜਮਾਂ ਨਾ ਡਿੱਗੇ। ਕਿਉਂਕਿ ਆਪਾਂ ਹੀ ਬਾਈ ਗੱਲਾਂ ਦੱਸਣੀਆਂ ਹੁੰਦੀਆਂ। ਹੁਣ ਆਪਾਂ ਆਪਣੇ ਪਿੰਡ ਵਾਲੇ ਨਿੰਦਰ ਦੇ ਵੱਢੀ ਜੇ ਸੀ ਬੀ ਵਾਲੇ ਦੇ, ਅਤੇ ਉਹ ਬਾਈ ਨਾਲ ਆਪਣੀ ਹੋਈ ਸੀਗੀ ਗੱਲ, ਉਹ ਵੀ ਉਹਦੇ ਕੋਲ ਵੀ ਹੈਗਾ ਪਲਾਂਟਰ, ਅਤੇ ਉਹ ਆਂਦਾ ਸੀ ਵੀ ਹੁਣ ਇਹ ਤੂੰ ਗੱਲ ਆਪਾਂ ਨੂੰ ਕਹਿ ਤੀ ਆ, ਦੱਸਤੀ ਆ, ਕਹਿੰਦਾ ਮੈਂ ਵੀ ਇਹ ਚੀਜ਼ ਨੋਟ ਕੀਤੀ ਆ ਵੀ ਆਪਣੀ। ਕਹਿੰਦਾ ਹੁਣ ਆਪਾਂ ਪਹਿਲਾਂ ਅਗਲੇ ਨੂੰ ਕਹਿੰਦਾ ਜਿਹਨੇ ਚਾਰ ਪਾਉਣਾ ਉਹਨੂੰ ਪੁੱਛ ਲਿਆ ਕਰਨਾ, ਜੇ ਤਾਂ ਚਾਰ ਪਾਉਣਾ ਫਿਰ ਤਾਂ ਗੇੜਾ ਇੱਕ ਹੀ ਅਪ ਡਾਊਨ ਕਰਨਾ। ਅਤੇ ਕਹਿੰਦਾ ਵੀ ਜੇ ਚਾਰ ਨਹੀਂ ਪਾਉਣਾ, ਪਕਾਵੀਂ ਰੱਖਣੀ ਆ, ਫਿਰ ਵੀ ਤਿੰਨ ਗੇੜੇ ਕਹਿੰਦਾ ਅਪ ਡਾਊਨ ਕਰੋ। ਨਾਲੇ ਤਾਂ ਟਰੈਕਟਰ ਸੌਖਾ ਰਹਿੰਦਾ ਬਾਈ, ਟਰੈਕਟਰ ਬ੍ਰੇਕਾਂ ਮਾਰ ਮਾਰ ਮੋੜਦੇ ਆ, ਸਾਵੇਂ ਆਰਾਮ ਨਾਲ ਘੁਮਾ ਕੇ ਲਾ ਦੇਣਾ। ਜੋ ਤਿੰਨ ਗੇੜਿਆਂ ਦਾ ਮੂਹਰੇ ਥਾਂ ਹੋਊਗਾ, ਜਿਵੇਂ ਮਰਜ਼ੀ ਆਪਾਂ ਘੁਮਾ ਕੇ ਲਾ ਸਕਦੇ ਹਾਂ ਬਾਈ। ਇਹੀ ਫਰਕ ਪੈਂਦਾ, ਚੀਜ਼ਾਂ ਹੌਲੀ ਹੌਲੀ ਹੋ ਜਾਂਦੀਆਂ ਸਾਰੀਆਂ ਸੈੱਟ। ਵੀ ਜਿਵੇਂ ਹੁਣ ਜਿਹੜੀ ਟੂ ਵੀਲ ਮਸ਼ੀਨ ਆ ਬਾਈ, ਉਹ ਮੁੜ ਜਾਂਦੀ ਆ ਦੋ ਗੇੜਿਆਂ 'ਚ, ਮੁੜਨ ਲੱਗ ਪੈਂਦੀ। ਜਿਹੜੀ ਫੋਰ ਵੀਲ ਆ ਬਾਈ, ਇਹ ਨਹੀਂ ਮੁੜਦੀ, ਇਹਨੂੰ ਤਾਂ ਤਿੰਨ ਗੇੜੇ ਲਾਉਣੇ ਹੀ ਪੈਂਦੇ ਆ ਮੱਥਿਆਂ 'ਤੇ। ਅਤੇ ਫਿਰ ਮੱਥਿਆਂ 'ਤੇ ਡਿੱਗਣੀਆਂ ਹੀ ਆ ਬਾਈ ਛੱਲੀਆਂ, ਜਦੋਂ ਹੁਣ ਟੇਢਾ ਕਟਰ ਚੱਲਦਾ ਕੋਈ, ਇਹ ਰੀਲ ਤਾਂ ਇਹਦੇ ਹੈ ਨਹੀਂ ਗੀ ਹੈ ਨਾ ਬਈ, ਸਿੱਧਾ ਜਾ ਵੜੂਗਾ ਵੀ ਰੀਲ ਨੇ ਜਿੱਧਰ ਦੀ ਮਰਜ਼ੀ ਘੁਮਾ ਲਓ, ਰੀਲ ਨੇ ਵਿੱਚ ਖਿੱਚ ਲੈਣਾ। ਇਹੀ ਚੱਕਰ ਹੈ ਜੀ। ਦੇਖੋ ਜਾਂਦੀ ਹੈ ਜਾਨੀ ਵਾਲਿਆਂ ਦੀ ਮਸ਼ੀਨ, ਸਾਈਲੇਜ ਵਾਲੀ, ਦੋ ਇੰਜਨਾਂ ਵਾਲੀ, ਏਸੀ ਕੈਬਨ। ਟੈਂਕ ਗਿਆ ਜੀ ਭਰ, ਕਹਿੰਦੇ ਟੈਂਕ।
ਭੋਰ ਭੋਰ ਗੁੱਲ ਕੱਢਦੀ ਆ, ਭੋਰ ਭੋਰ। ਉਹ ਲੈ ਆ ਚੱਲਦੀ ਆ, sabar ਜ਼ਰੂਰੀ ਆ। ਕਹਿੰਦੇ ਵੱਢ ਲਿਆ ਬਾਈ ਨੇ ਝੋਨਾ, ਲਾਉਣਗੇ ਇੱਥੇ ਗੋਭੀ। ਮੱਕੀ ਅਜੇ ਆਪਣੀ ਉਰੇ ਵੀ ਖੜੀ ਆ ਵੱਢਣ ਵਾਲੀ ਆ, ਉਹ ਵੇਖੋ ਖੜੀ ਮੱਕੀ ਇੱਥੇ ਵੀ ਖੜੀ ਆ, ਉਹ ਉੱਥੇ ਵੀ ਖੜੀ ਆ, ਉਹ ਵੇਖੋ ਵੱਢਣ ਵਾਲੀ। ਹਜੇ ਵੀ ਬਾਈ ਆਪਣਾ ਵੀਹਾਂ ਕਿੱਲਿਆਂ ਵਾਂਗੂ ਏਰੀਆ ਖੜਾ ਵਾ, ਵੀਹ ਕਿੱਲੇ ਵੱਢਣ ਵਾਲੇ ਆਪਣੇ ਪਏ ਆ ਹਜੇ ਬੜੇ ਆਰਾਮ ਜੇ ਨਾਲ। ਦਸ ਕੁ ਕਿੱਲੇ ਘਟਾਈ ਦੇ ਆ ਵੀ, ਪੰਜ ਸੱਤ ਵੱਢੇ ਵਿੱਚੋਂ ਓਨੇ ਕੁ ਘੱਟ ਗਏ, ਓਨੇ ਕੁ ਫੇਰ ਹੋ ਜਾਂਦੇ ਆ, ਦਸ ਕੁ ਫੇਰ ਹੋ ਜਾਂਦੇ। ਬਾਈ ਹੁਣ ਸਾਰੇ ਛੇਤੀ ਕਰੀ ਜਾਂਦੇ ਆ, ਸਪਰੇਹਾਂ ਮਾਰ ਮਾਰ ਮੱਕੀ ਸੁਕਾਉਂਦੇ ਆ। ਯਾਰ ਬਈ ਸਪਰੇਅ ਨਾ ਮਾਰੋ, ਝੋਨੇ ਜਿੰਨੇ ਪੈਸੇ ਬਈ ਆਪਾਂ ਵੱਟ ਹੀ ਲੈਣੇ ਆ। ਲੀਣੀ ਸੁਸਾਇਟੀ ਵਾਲਿਆਂ ਦੀ ਟਰਾਲੀ ਹੈ ਜੀ, ਬਹੁਤ ਵਧੀਆ ਉਪਰਾਲਾ ਲੀੜਾਂ ਦਾ। ਦੇਖੋ ਸੁਸਾਇਟੀ ਦੀ ਟਰਾਲੀ ਆ, ਲਾਲ ਲੀੜਾਂ, ਬਹੁਤ ਵਧੀਆ ਉਪਰਾਲਾ ਉਹਨਾਂ ਦਾ। ਸਫਾਈ ਕਰਾਉਣੇ ਆ ਚੈੱਕ, ਦੇਖੋ ਜੀ ਸਫਾਈ। ਬੰਦੇ ਨਾ ਤਰੀਕ ਦਾ ਯਕੀਨ ਨਹੀਂ ਕਰਦੇ, ਫੋਨ ਕੱਢ ਕੇ ਤਰੀਕ ਵਿਖਾ। ਦੇਖ ਲਓ ਬਾਈ ਅੱਠ ਅਗਸਤ ਅੱਜ, ਇਹਦੇ ਤੇ ਵੀ ਦੇਖ ਲਓ। ਮੌਸਮ ਵੀ ਦਿਖਾ ਦਿੰਦੇ ਕੋ, ਬੱਦਲਬਾਈ ਹੋਈ, ਬੱਦਲਬਾਈ ਹੋਈ ਹੋਈ ਆ। ਕਰੋ ਚੈੱਕ, ਖੜੀ ਆ ਮੱਕੀ। ਹਜੇ ਆਪਣੀ ਵੱਢਣ ਵਾਲੀ ਮੱਕੀ ਉਹ ਸਾਹਮਣੇ ਘਰ ਕੋਲੇ ਵੀ ਖੜੀ ਆ।
ਕਿੰਨੇ ਕੁ ਕਿੱਲੇ ਰਹਿ ਗਏ ਵੱਢਣ ਵਾਲੇ ਹਜੇ? ਕਿੱਲੇ ਰਹਿ ਗਏ ਪੰਦਰਾਂ ਸੋਲਾਂ। ਰੋਜ਼ ਇੰਨੇ ਕੀ ਰਹਿ ਜਾਂਦੇ, ਜਿੰਨੇ ਕੁ ਕਢਾਈ ਦੇ ਉਹਨੇ ਫੇਰ ਹੋ ਜਾਂਦੇ ਆ। ਪੱਕੇ ਘਰਾਂ ਦੇ ਪੰਦਰਾਂ ਸੋਲਾਂ ਰਹਿ ਗਏ, ਬਾਕੀ ਪਤਾ ਨਹੀਂ। ਆਏ ਦਾ ਹੁਣ ਕੱਲ ਇੱਕ ਕਾਂਕਿਆਂ ਦਾ ਫੋਨ ਆਇਆ ਦਸਾਂ ਕਿੱਲਿਆਂ ਦਾ ਹੋਰ। ਫਿਰ ਆਪਾਂ ਤਾਂ ਰਿਪੇਅਰ ਉਦੋਂ ਹੀ ਕਰਾਂਗੇ ਝੋਨੇ ਮੌਕੇ ਹੀ। ਮੈਨੂੰ ਨਹੀਂ ਲੱਗਦਾ ਆਪਾਂ ਸਾਫ਼ ਕਰਾਂਗੇ ਮਸ਼ੀਨ। ਨਾਲ ਹੀ ਆਪਾਂ ਰਿਪੇਅਰ ਕਰ ਦੇਣੀ ਝੋਨੇ ਵੇਲੇ, ਥ੍ਰੈਸ਼ਰ ਬਾਸਕਟ ਹੀ ਬਦਲਾਂਗੇ ਆਪਾਂ ਤਾਂ। ਤੇ ਹੋਰ ਆਪਾਂ ਤਾਂ ਦਾ ਕੀ ਬਦਲਣਾ ਵਾ। ਤੇ ਇੱਕ ਫਿਰ ਜਿਹੜਾ ਹੁਣ ਕੱਲ ਪਲਾਨ ਕਰਦੇ ਆ ਉਹ ਆਪਣੀ ਭਾਈ ਆਪਣੀ ਇੱਕ ਚੱਲਦੀ ਆ ਡੀਲ, ਵੇਖੋ ਜੇ ਹੋ ਗਈ ਤਾਂ ਜ਼ਰੂਰ ਦੱਸਾਂਗੇ। ਨਵੀਂ ਡੀਲ ਆਪਣੀ ਝੋਨੇ 'ਚ ਦੱਸਾਂਗੇ ਕੀ ਬਣਦਾ। ਨਹੀਂ ਤਾਂ ਯਾਰ ਪਲਾਂਟਰਾਂ 'ਚ ਫਰਕ ਆ, ਕੀ ਚੱਕਰ ਆ। ਆਹ ਮੁਸ਼ਕਲ ਬਹੁਤ ਆਉਂਦੀ, ਦੇਖੋ ਕਿੱਡੀ ਦੂਰ ਸਿਆੜ ਆ ਇਹ। ਆਵਾਜ਼ ਦੀ ਥੋੜੀ ਜਿਹੀ ਪ੍ਰੋਬਲਮ ਆਊਗੀ, ਦੇਖੋ ਕਿੱਡੀ ਕਿੱਡੀ ਦੂਰ ਸਿਆੜ ਆ ਯਾਰ, ਪਤਾ ਨਹੀਂ ਕਿੱਦਾਂ ਬੀਜਦੇ ਆ, ਸਮਝੋ ਬਾਹਰ ਆ ਗੱਲ। ਦੇਖੋ ਕਿੰਨੀ ਜਗ੍ਹਾ ਇਹਦੇ ਵਿੱਚ। ਆਹ ਸਿਆੜ ਜਿਹੜੇ ਸਹੀ ਆ ਉਹ ਸਹੀ ਆ। ਦੇਖੋ ਕਿੰਨਾ ਥਾਂ ਯਾਰ ਇਹ। ਉਧਰ ਵੀ ਆਈ ਆ, ਆ ਵਿੱਚ ਗਾਂਹ ਫੇਰ ਉਦਾਂ ਹੀ ਆ ਯਾਰ। ਜੇ ਪਲਾਂਟਰਾਂ ਦੇ ਫਾਲਿਆਂ ਫੂਲਿਆਂ ਦਾ ਫਰਕ ਆ ਬਾਈ, ਇਹ ਸੈੱਟ ਕਰਾਇਆ ਕਰੋ ਯਾਰ, ਬਹੁਤ ਜ਼ਰੂਰੀ ਚੀਜ਼ ਆ। ਕਿਉਂਕਿ ਹੁਣ ਆਹ ਸਿਆੜ ਮਸ਼ੀਨ 'ਚ ਆਉਂਦਾ ਹੀ ਨਹੀਂਗਾ ਬਾਈ। ਕੋਈ ਰੀਲ ਨਾਲ ਤਾਂ ਵੱਢਣੀ ਨਹੀਂ ਇਹ, ਵੀ ਰੀਲ ਨਾਲ ਵੱਢੀ ਜਾਣੀ ਆ। ਆਹ ਦੇਖੋ ਉਹਦੇ 'ਚ ਕਿੰਨਾ ਫਰਕ ਹੈ। ਪਲਾਂਟਰਾਂ ਤੇ ਰੇਂਜਰਾਂ ਰੂੰਜਰਾਂ 'ਚ ਲਾਉਣ ਦਾ ਹੀ ਫਰਕ ਆ, ਵੀ ਜਿਹੜੇ ਰੇਂਜਰ ਲਾਉਂਦੇ ਆ ਉਹਨਾਂ 'ਚ ਫਰਕ ਪੈ ਜਾਂਦਾ। ਚੰਗੇ ਮਾੜੇ ਬੰਦੇ ਤੋਂ ਲਵਾਉਣ ਦਾ ਫਰਕ ਪੈਂਦਾ ਬਾਈ ਇਹ। ਜਾਂ ਇਹ ਕੱਚੇ ਡਰਾਈਵਰ ਦੀ ਖੇਡ ਆ ਇਹ, ਜਿਹਨੂੰ ਸਹੀ ਜੱਜਮੈਂਟ ਨਹੀਂ ਆਉਂਦੀ। ਨਾਲੇ ਉਹਦੇ ਤਾਂ ਸਾਈਡਾਂ ਤੇ ਲੱਗੇ ਹੁੰਦੇ ਆ, ਫੇਰ ਵੀ ਨਹੀਂ ਪੂਰਾ ਆਉਂਦਾ ਬੰਦੇ ਤੋਂ।
ਆਪਣੇ ਵੀ ਚਾਹੀਦੀ ਆ ਨਾ, ਆਪਣੇ ਵੀ ਚਾਹੀਦੀ ਆ ਇੱਕ ਟਰਾਲੀ ਐਡੀ। ਲਿਆਉਂਦੇ ਆ ਕੋਈ ਨਾ, ਸੋਸਾਇਟੀ 'ਚ
ਅਠਾਰਾਂ ਫੁੱਟ ਬਣਵਾ ਕੇ ਲਿਆਵਾਂਗੇ ਬਿੱਲ ਕਿਉਂ
ਸੁਸਾਇਟੀ 'ਚ ਵੀ ਚਾਹੀਦੀ ਆ ਇੱਕ। ਹੁਣ ਸੁਸਾਇਟੀ ਦੀ ਆ, ਲੀਲਾ ਸੁਸਾਇਟੀ ਵਾਲੀ ਆ।
ਇਹ ਲੀਲਾਂ ਦੀ ਆ।
ਵਧੀਆ ਸੌਦਾ ਯਾਰ ਇਹ, ਇੱਕ ਦੀ ਬਜਾਏ ਭਾਵੇਂ ਦੋ ਹੋਣ, ਪੰਜ ਸੌ ਰੁਪਈਏ ਦੀ ਸਾਥ ਦੇਣਾ, ਪੰਜ ਲੱਖ ਜ਼ਰੂਰ ਲਾਉਣਾ ਕਿਸੇ ਨੇ।
ਬਿਲਕੁਲ।
ਮੈਂ ਤਾਂ ਜੀ ਇਹ ਬਹੁਤ ਵਧੀਆ ਉਪਰਾਲਾ ਲੱਗਿਆ ਲੀਲਾਂ ਸੁਸਾਇਟੀ ਦਾ। ਤੇ ਜਿਵੇਂ ਮੰਨ ਲਓ ਵੀ ਹੁਣ ਨੋਰਮਲ ਬੰਦਾ ਕੰਮ ਕਰਦਾ ਵਾ, ਨਹੀਂ ਕਿਸੇ ਕੋਲ ਟਰਾਲੀਆਂ ਛੋਟੀਆਂ ਵਾ ਤੇ ਟਰਾਲੀਆਂ ਦੀ ਆਉਂਦੀ ਆ ਦਿੱਕਤ, ਉਹ ਤੋਂ ਵਧੀਆ ਵੀ ਇਹ ਪੰਜ ਸੌ 'ਚ ਪੰਜ ਛੇ ਸੌ ਰੁਪਈਆ ਦਿਹਾੜੀ ਆਊਗੀ ਇਹਦੀ ਵੱਧ ਤੋਂ ਵੱਧ। ਵਧੀਆ ਸੌਦਾ ਇਹ। ਬਹੁਤ ਸੋਹਣੀ ਚੀਜ਼ ਆ ਬਾਈ, ਬਹੁਤ ਸੋਹਣੀ। ਮੈਂ ਤਾਂ ਇਹੀ ਕਹਿੰਦਾ ਵੀ ਲੀਲਾਂ ਸੁਸਾਇਟੀ ਦਾ ਉਪਰਾਲਾ ਬਹੁਤ ਵਧੀਆ। ਚਾਹੀਦੀਆਂ ਤੁਹਾਨੂੰ ਜੇ ਆਪਣੇ ਪਿੰਡ ਵਾਲੇ ਵੇਖਦੇ ਆ ਬਾਈ, ਕਹਿ ਕੂ ਕੇ ਜ਼ੋਰ ਜ਼ੂਰ ਪਾ ਕੇ ਬਣਵਾਓ। ਘੱਟ ਤੋਂ ਘੱਟ ਦੋ ਟਰਾਲੀਆਂ ਚਾਹੀਦੀਆਂ ਬਾਈ। ਥੋੜ੍ਹਾ ਜਿਹਾ ਕਿਰਾਇਆ ਇਹਨਾਂ ਦਾ ਯਾਰ ਬਾਹਲਾ ਜਾਇਜ਼ ਆ ਲੀਲਾਂ ਵਾਲਿਆਂ ਦਾ, ਪਹਿਲੇ ਦਿਨ ਤੋਂ ਹੀ। ਆਪ ਮੈਂ ਟਰਾਲੀ ਪਾਉਂਦਾ ਰਿਹਾ, ਮੈਂ ਟਰਾਲੀ ਲਈ ਨਹੀਂ ਸੀ ਇੱਕ ਟਰੈਕਟਰ ਮਗਰ, ਜਦੋਂ ਆਪਾਂ ਮਿੱਟੀ ਦਾ ਕੰਮ ਕਰਦੇ ਸੀਗੇ ਅਤੇ ਆਪਾਂ ਟਰਾਲੀ ਥੋੜ੍ਹੇ ਦਿਨ ਰੁਕ ਕੇ ਆਪਾਂ ਲੱਭਦੇ ਸੀ, ਉਦੋਂ ਟਰਾਲੀ ਮਿਲੀ ਨਹੀਂ ਸੀਗੀ। ਅਤੇ ਲੀਲਾਂ ਸੁਸਾਇਟੀ ਦਾ ਰੇਟ ਹੁੰਦਾ ਸੀ ਬਾਈ ਤਿੰਨ ਸੌ ਰੁਪਈਆ ਦਿਹਾੜੀ, ਅਤੇ ਆਪਣੇ ਉਹਨਾਂ ਦਿਨਾਂ 'ਚ ਹੁੰਦੀ ਸੀ ਪੰਜ ਸੌ ਰੁਪਈਆ ਦਿਹਾੜੀ ਟਰਾਲੀ ਦੀ। ਅਤੇ ਇਹਨਾਂ ਦੀ ਹੁਣ ਵੀ ਸੱਤ ਅੱਠ ਸੌ ਹੋਊਗੀ ਅਤੇ ਇਹ ਇਹਨਾਂ ਦੀ ਹੋਊਗੀ ਹਜ਼ਾਰ ਆਪਣੇ ਪਿੰਡ ਵਾਲਿਆਂ ਦੀ। ਥੋੜ੍ਹਾ ਜਿਹਾ ਯਾਰ ਚਾਹੀਦਾ, ਕਰੋ ਕੁਛ ਨਾ ਕੁਛ। ਟਰਾਲੀ ਦਾ ਬਣਵਾਓ, ਕਿਰਾਏ ਦੀ ਤਾਂ ਖਾਧੀ ਖੜੀ ਯਾਰ। ਪੰਦਰਾਂ ਫੁੱਟ ਹੀ ਆ ਮੇਰੇ ਹਿਸਾਬ ਨਾਲ ਇਹ, ਪੰਦਰਾਂ ਸੱਤ ਆ। ਐਡੀ ਟਰਾਲੀ ਬਾਈ ਹੋਵੇ, ਇੱਕ ਜਾਂ ਦੋ ਟਰਾਲੀਆਂ ਹੋਣ, ਬਹੁਤ ਵਧੀਆ ਸੌਦਾ, ਬਹੁਤ ਜ਼ਿਆਦਾ ਵਧੀਆ ਸੌਦਾ। ਮਾੜੇ ਬੰਦੇ ਦੀ ਹੈਲਪ ਕਰਨ ਵਾਲੀ ਗੱਲ ਹੀ ਹੈ ਬਾਈ ਇਹ ਤਾਂ। ਹੁਣ ਮਾੜਾ ਬੰਦਾ ਕਿੱਥੋਂ ਪੰਜ ਲੱਖ ਲਾਊਗਾ ਬਾਈ, ਔਖਾ। ਟਰੈਕਟਰ ਤਾਂ ਹਰੇਕ ਲੈ ਲੈਂਦਾ ਬਾਈ, ਟਰੈਕਟਰ ਵਾਲਾ ਕੰਮ ਚੱਲ ਜਾਂਦਾ, ਪਰ ਟਰਾਲੀ ਵਾਲਾ ਮਸਲਾ ਔਖਾ। ਟਰਾਲੀਆਂ ਚਾਹੀਦੀਆਂ ਵਾ। ਟਾਇਰਾਂ ਨੂੰ ਦੇਖ ਕੇ ਆ ਗਿਆ ਯਾਦ, ਆਪਾਂ ਜਾਣਾ ਵਾ ਇੱਕ ਅੱਧੇ ਦਿਨ ਤੱਕ ਹੁਸ਼ਿਆਰਪੁਰ, ਜਿਹੜੇ ਉਹ ਟਾਇਰ ਦਿੰਦੇ ਆ ਤੋਲ ਕੇ ਕਿੱਲੋ ਵਾਲੇ ਹਿਸਾਬ 'ਚ, ਵੇਖਦੇ ਹਾਂ ਕੀ ਬਣਦਾ। ਦੋ ਢਾਈ ਸੌ ਦੇ ਹਿਸਾਬ ਨਾਲ ਤਾਂ ਜੀ ਫਿਰ ਉਹ ਅੱਧ 'ਤੇ ਹੀ ਚਲਿਆ ਗਿਆ ਕੰਮ, ਫਿਰ ਅੱਧ 'ਤੇ ਲੈ ਕੇ ਪਾ ਕੇ ਆਪਾਂ ਨੂੰ ਗਾਰੰਟੀ ਤਾਂ ਕੋਈ ਮਿਲਣੀ ਨਹੀਂ, ਫਿਰ ਉਹਦਾ ਕੋਈ ਫਾਇਦਾ ਨਹੀਂ ਗਾ।
ਕਿਉਂਕਿ ਐਡਾ ਤਾਂ ਕੋਈ ਚੱਕਰ ਹੈ ਨਹੀਂ ਗਾ ਟਾਇਰਾਂ ਵਾਲਾ। ਕਰੋ ਵੀ ਚੈੱਕ, ਆਉਂਦੀ ਆ ਰਾਣੀ ਸੰਦਰਾ। ਉੱਧਰੋਂ ਆ ਗਿਆ ਬਾਈ ਉਹਨਾਂ ਦਾ ਫੋਨ, ਕਹਿੰਦੇ ਬਈ ਪੈਲੀ ਲਈ ਆ ਬਾਈ ਉਹਨਾਂ ਨੇ, ਦੋ ਕਿੱਲੇ ਉਹ ਕਰਨੇ ਆ ਪੱਧਰ, ਤੇ ਕਹਿੰਦਾ ਟਰੈਕਟਰ ਲੈ ਕੇ ਪਹੁੰਚ ਜੀ। ਮੈਂ ਕਿਹਾ ਬਾਈ ਚੱਕਰ ਹੀ ਕੋਈ ਨਹੀਂ ਗਾ। ਬਾਈ ਕਹਿੰਦਾ ਮੈਂ ਲਾਉਣਾ ਫੋਨ, ਕਰਦੇ ਆ ਫਿਰ ਆਪਾਂ ਹਿਸਾਬ ਕਿਤਾਬ ਸੈੱਟ ਬੈਟ। ਜੇ ਉਹ ਬਾਈ ਦੋ ਸੌ ਰੁਪਈਏ ਕਿੱਲੋ ਮਿਲਦੇ ਆ ਫਿਰ ਤਾਂ ਠੀਕ ਆ, ਜਿਹੜਾ ਢਾਈ ਸੌ ਵਾਲਾ ਢਾਈ ਸੌ ਵਾਲਾ ਰੇਟ ਨਹੀਂ ਸਹੀ ਹੈਗਾ। ਸੋਲਾਂ ਦਾ ਟਾਇਰ ਅੱਸੀ ਪਚਾਸੀ ਕਿੱਲੋ ਦਾ ਹੁੰਦਾ, ਆਈਡੀਆ ਜਿਹਾ ਮੰਨ ਕੇ ਚੱਲ ਗਿਆ। ਇੱਕ ਦਿਨ ਬਾਈ ਨਾਲ ਹੋਈ ਸੀ ਗੱਲ, ਮੈਂ ਆਈਡੀਆ ਜਿਹਾ ਲਾ ਕੇ ਦੱਸਿਆ ਸੀਗਾ, ਕਹਿੰਦਾ ਬਾਈ ਢਾਈ ਸੌ ਰੁਪਈਆ ਤਾਂ ਕੰਪਨੀ ਦਿੰਦੀ ਆ ਰਬੜ, ਫਿਰ ਤਾਂ ਸੇਮ ਰੇਟ ਹੀ ਹੋਊਗੀ, ਕਹਿੰਦਾ ਫੇਰ ਤਾਂ ਨਾ ਲਿਓ। ਜੇ ਦੋ ਸੌ ਤੋਂ ਘੱਟ ਮਿਲਦੇ ਆ ਜਾਂ ਦੋ ਸੌ ਨੂੰ ਮਿਲਦੇ ਆ ਫੇਰ ਫਾਇਦਾ ਵਾ, ਕਿਉਂਕਿ ਉਹ ਬਿਨਾਂ ਰਿਮਾਂ ਤੋਂ ਕਹਿੰਦੇ ਆ ਢਾਈ ਸੌ, ਢਾਈ ਸੌ ਜ਼ਿਆਦੇ ਆ ਬਾਈ, ਢਾਈ ਸੌ ਵਾਲਾ ਰੇਟ ਹੀ ਨਹੀਂ ਹੈਗਾ। ਤੋਰਾ ਕਰੋ ਜੀ ਚੈੱਕ, ਜਾਂਦੀ ਹੈ ਭੱਜੀ। ਲਈ ਗਈ ਹੈ ਜੀ ਖੁੱਬ, ਤੇ ਟਰੈਕਟਰ ਗਿਆ ਆ, ਵੇਖੋ ਕੀ ਬਣਦਾ, ਨਿਕਲਦਾ ਜਾਂ ਕਿਵੇਂ। ਹਲਾਂ ਨਾਲ ਕਹਿੰਦੇ ਧੱਕਾ ਲਾ ਦਿੰਦੇ ਆ, ਮੁਸ਼ਕਲ ਹਲਾਂ ਨਾਲ ਧੱਕਾ ਲਾ ਕਿੱਥੋਂ ਨਿਕਲ ਜੂ। ਪੰਦਰਾਂ ਫੁੱਟੀ ਟਰਾਲੀ ਆ, ਔਖਾ ਕੰਮ। ਨਿਕਲ ਗਈ ਟਰਾਲੀ ਤਾਂ, ਸੂਤ ਹੀ ਖੜੀ ਸੀ, ਨਿਕਲ ਗਈ ਟਰਾਲੀ। ਚੱਲੀ ਜਾਂਦੀ ਆ ਸਮੀਨ। ਲੱਗੇ ਹੋਏ ਆ ਜੀ ਚਾਹ ਪੀਣ। ਇੰਨਾ ਕੁ ਰਹਿ ਗਿਆ, ਪੌਣਾ ਕਿੱਲਾ ਥਾਂ ਦਾ ਹੀ ਹੈ ਸਾਰਾ, ਇਹ ਵੀ ਸੁੱਟਿਆ ਗਿਆ। ਚਾਹ ਪੀ ਕੇ ਵੱਢਦੇ ਹਾਂ। ਤੇ ਸ਼ੋਰ ਚਲਿਆ ਗਿਆ, ਰੇਹ ਪਾਉਣ ਵਾਲੇ ਆ ਗਏ ਰੇਹ ਪਾਉਣ।
ਪਹਿਲਾਂ ਲਾਣੇਦਾਰ ਦਾ ਫੋਨ ਆਇਆ ਸੀ ਵੀ ਸ਼ਹਿਰੋਂ ਰੇਹ ਚੱਕ ਕੇ ਲਿਆਉਣਾ ਤੇ ਆ ਜਾ। ਮੈਂ ਕਿਹਾ ਵੀ ਰੇਹ ਪਾਉਣ ਵਾਲੇ ਆ ਗਏ ਤੇ ਉਹਨਾਂ ਨੇ ਆਉਣਾ ਤੇ ਤੁਸੀਂ ਆਪ ਜਾ ਆਇਓ। ਫਿਰ ਲਾਣੇਦਾਰ ਸਾਹਿਬ ਆਪ ਹੀ ਗਏ। ਬਾਕੀ ਗੱਲਾਂ ਤਾਂ ਠੀਕ ਆ ਯਾਰ ਬਈ, ਪੂਰਾ ਛੱਲੀ ਆਉਣ ਦਾ ਮਕਸਦ ਨਹੀਂ ਮੈਨੂੰ ਪਤਾ ਲੱਗਿਆ ਵੀ ਇਹ ਕਿਵੇਂ ਆਈ। ਦੱਸਦੀ ਹੋਣੀ ਪਈ। ਦੇਖੋ ਜਿਹੜੀ ਆਹ ਛੱਲੀ ਆਈ ਆ, ਇਹਦਾ ਨਹੀਂ ਕਾਰਨ ਪਤਾ ਲੱਗਿਆ ਵੀ ਇਹ ਸਾਫ਼ ਤੇ ਇੱਥੇ ਕਿਵੇਂ ਆ ਗਈ। ਦੱਸਿਓ ਬਾਈ ਕਮੈਂਟਾਂ 'ਚ ਇੱਥੇ ਕਿਵੇਂ ਪਹੁੰਚੀ ਹੈ ਇਹ, ਕਿਉਂਕਿ ਕਿਸੇ ਪਾਸਿਓਂ ਕੁਛ ਟੁੱਟਿਆ ਭੱਜਿਆ ਵੀ ਨਹੀਂ ਹੈਗਾ ਜਿਹੜਾ ਇੱਥੇ ਚੜ੍ਹ ਗਈ ਇਹ। ਇੱਥੇ ਆਉਣ ਦਾ ਨਹੀਂ ਮੈਨੂੰ ਪਤਾ ਲੱਗਿਆ ਵੀ ਇਹ ਕਿਵੇਂ ਪਹੁੰਚੀ। ਤੇ ਉਹ ਛੱਲੀ ਆ ਜੀ ਜਿਹੜੀ ਆਪਾਂ ਇੱਥੇ ਰੱਖ ਕੇ ਇੱਕ ਦਿਨ ਭੁੰਨਣ ਲੱਗੇ ਸੀਗੇ। ਮੈਂ ਉਰੇ ਰੱਖ ਕੇ ਛੱਲੀ ਭੁੰਨਣ ਲੱਗਿਆ ਸੀਗਾ ਟਾਪੋ 'ਤੇ, ਤੇ ਉੱਥੋਂ ਥੱਲੇ ਡਿੱਗ ਪਈ ਸੀ ਉੱਥੋਂ ਬਾਈ ਥੱਲੇ।
ਇਹ ਆਪਣਾ ਖੱਤਾ ਵੱਢਿਆ ਗਿਆ ਜੀ। ਉਹ ਖੜੀ ਆ ਟਰਾਲੀ, ਸਾਰਾ ਵੱਢ ਕੇ ਆਪਾਂ ਚੱਲੇ ਆ ਉਹ ਵੱਢਣ। ਵੱਢਦੇ ਆ ਫਿਰ। ਬਣਾ ਲਿਆ ਯਾਰਾਂ ਨੇ। ਟਰੈਕਟਰ ਆਇਆ ਖੜਾ ਔੜ। ਚਲੋ ਵੱਢਦੇ ਆ ਉਹ ਚੱਲ ਕੇ। ਹੈ ਤਾਂ ਨਰਮੀ ਆ ਜੇ, ਕਹਿੰਦਾ ਚੱਲ ਵੱਢ ਦੇ, ਕੁਛ ਨਹੀਂ ਹੁੰਦਾ ਯਾਰ, ਅੱਜ ਤਾਂ ਇੱਥੇ ਆਏ ਆ, ਫੇਰ ਆਏਗਾ। ਮੈਂ ਕਿਹਾ ਚਲੋ ਜੀ ਵੱਢ ਦਿੰਦੇ ਆ, ਕੰਮ ਕੀ ਆ ਸਾਡਾ। You can grow it, we can mow it.
ਦੇਖੋ ਜੀ ਗੱਟੂ ਫਸ ਗਿਆ ਵਿੱਚ, ਤੇ ਵੱਢ ਕੇ ਦਿਖਾਉਂਦੇ ਇਹਨੂੰ ਆਪਾਂ ਵੱਢ ਕੇ।
ਤਾਰਾਂ ਤੇ ਜਾਣ ਤੇ ਬਹੁਤ
ਕਿਵੇਂ
ਫਿਰ ਝੁੱਗੇ ਤੇ ਨਹੀਂ ਦੇਣਾ। ਤਾਰਾਂ ਲੱਗਣਗੀਆਂ ਇੱਥੇ। ਨਹੀਂ, ਜਦੋਂ ਤਾਰਾਂ ਇਕੱਠੀਆਂ ਹੋਣਗੀਆਂ।
ਲਓ ਜੀ ਵੱਢਿਆ ਗਿਆ। ਕਰੋ ਜੀ ਚੈੱਕ,
ਹਾਂ।
ਲੋੜ ਹੀ ਨਹੀਂ। ਲਓ ਜੀ ਹੋ ਗਿਆ ਕਲੀਅਰ ਮਸਲਾ। ਵੱਢੀ ਗਈ ਜੀ ਮੱਕੀ, ਕਰੋ ਚੈੱਕ।
ਕੀ ਵੇਖਦਾ?
ਦਾਣੇ ਦਾ ਚਿੱਟਾ ਹੀ ਪਏ ਆ ਜੇ।
ਹਾਂ।
ਮੈਂ ਦਾਣੇ ਦਾ ਚਿੱਟਾ ਹੀ ਪਏ ਆ ਜੇ।
ਹਾਂ।
ਕਿਆ ਉਹ ਬੂਰ ਜਿਹਾ ਪਿਆ ਉੱਤੇ।
ਉਹ ਤੋਂ।
ਅੱਛਾ, ਠੀਕ ਆ।
ਇਹ ਮੈਂ
ਹੂੰ, ਜਿੰਨੀ ਲੱਗਦੀ ਸੀ ਉਸ ਹਿਸਾਬ ਨਾਲ ਤਾਂ ਸਹੀ ਆ।
ਨਹੀਂ ਆ ਹੋ ਜੂ ਕੱਚੀ ਮੋਟੀ।
ਹੂੰ, ਹੋ ਜਾਣੀ ਆ।
ਇਹ ਖਰਾਬ ਹੀ ਹੋਣੀ ਸੀ।
ਹਾਂਜੀ, ਆਪਾਂ ਆ ਗਏ ਸੀਗੇ ਜੀ ਘਰੇ ਤੇ ਕਰਤੀ ਮਸ਼ੀਨ ਪੰਪ ਵਾਲਾ, ਸਟੀਅਰਿੰਗ ਵਾਲਾ ਨਟ ਹੋ ਗਿਆ ਸੀ ਢਿੱਲਾ ਤੇ ਉਹ ਉੱਗਰ ਖੋਲ੍ਹਿਆ ਆਪਾਂ, ਉਹ ਹੁਣ ਕੱਸਦੇ ਹਾਂ। ਰੋਟੀ ਰੂਟੀ ਖਾਣੀ ਸੀ ਅਜੇ ਸਵੇਰ ਵਾਲੀ। ਉਹ ਵੱਜ ਗਿਆ ਇੱਕ ਡੇਢ, ਡੇਢ ਵੱਜ ਗਿਆ। ਬੰਦੇ ਪਾਈ ਜਾਂਦੇ ਆ ਰੇਹ, ਪਾਈ ਜਾਂਦੇ ਆ ਜੀ ਰੇਹ। ਝੋਨਾ ਖੜਾ ਆਪਣਾ ਵੇਖੋ ਤੇ ਸਿੱਧਾ ਸਿੱਧਾ ਹੀ ਆ ਉਹ, ਜਿੱਥੇ ਤੱਕ ਵੱਡਾ ਝੋਨਾ ਦੀਂਦਾ ਉੱਥੇ ਤੱਕ। ਇੱਧਰੋਂ ਫੇਰ ਜਿੱਥੇ ਤੱਕ ਕੋਈ ਛੋਟਾ ਛੋਟਾ ਦੀਂਦਾ ਵਾ, ਇਹ ਆਪਣਾ ਹੀ ਆ। ਛੱਬੀ ਕੁ ਘਰਾਂ ਦੇ ਪਿੱਛੇ ਲੇਟ ਲੱਗਾ। ਕਰਦੇ ਆਂ ਜੀ ਵੀਡੀਓ ਇੱਥੇ ਹੀ ਸਮਾਪਤ। ਪ੍ਰੀਤ ਸਿੰਘ ਜੀ ਹੁਣੀ ਚੱਲ ਗਏ ਆ ਤਿੰਨ ਸੌ ਪੰਦਰਾਂ ਘੰਟੇ, ਤਿੰਨ ਸੌ ਪੰਦਰਾਂ ਬੋਰ ਚੱਲ ਗਿਆ ਇਹ ਲੇਜਰ ਜੀ ਤੇ। ਦੋ ਚਾਰ ਤੂੜੀ ਦੇ ਗੇੜੇ ਲਾਏ ਆ, ਇੱਕ ਅੱਧਾ ਕੋਈ ਹੋਰ ਗੇੜਾ ਲਾਇਆ ਹੋਊਗਾ, ਬਾਕੀ ਲੇਜਰ ਤੇ ਹੀ ਚੱਲਿਆ ਆ ਸੀਜ਼ਨ 'ਚ। ਕਰੋ ਜੀ ਚੈੱਕ ਤੇ ਕਰਦੇ ਹਾਂ ਆਪਾਂ ਵੀਡੀਓ ਇੱਥੇ ਹੀ ਸਮਾਪਤ। ਆਈ ਜਾਂਦੇ ਆ ਚੋਬਰ ਰੇ, ਤਿੰਨੇ ਪਿਓ ਪੁੱਤ ਲੱਗੇ ਪਏ ਆ ਬਾਈ ਜੀ। ਐਂ ਹੁੰਦੀਆਂ ਕਮਾਈਆਂ। ਜੇ ਇੱਕ ਬੰਦਾ ਵਿੱਚ ਮਾੜਾ ਵੀ ਆ, ਉਹਨੂੰ ਵੀ ਨਾਲ ਰਲਾ ਕੇ ਤੁਰੇ ਜਾਂਦੇ ਆ ਤੇ ਚੱਲ ਵਧੀਆ ਕੰਮ ਚੱਲੀ ਜਾਂਦਾ। ਵਧੀਆ ਗੱਲ ਆ, ਐਂ ਹੁੰਦੀਆਂ ਬਾਈ ਜੀ ਕਮਾਈਆਂ। ਠੀਕ ਹੈ ਬਾਈ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਤਦ ਤੱਕ ਲਈ ਰੱਬ ਰਾਖਾ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।